ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਸਾਨੂੰ ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ ਤੇ ਪਰਮਾਤਮਾ ਦੇ ਅੱਗੇ ਸ਼ਿਕਾਇਤਾਂ ਨਹੀਂ ਲਾਉਣੀਆਂ ਚਾਹੀਦੀਆਂ, ਸਾਨੂੰ ਇਹ ਚੀਜ਼ ਨਹੀਂ ਮਿਲੀ, ਕਿਉਂਕਿ ਦੇਣ ਵਾਲੇ ਨੇ ਤਾਂ ਸਾਨੂੰ ਬਹੁਤ ਕੁਝ ਦੇ ਦਿੱਤਾ ਹੈ। ਜੇਕਰ ਕਿਸੇ ਵਿਅਕਤੀ ਦੀ ਉਂਗਲੀ ਦਾ ਇੱਕ ਨਹੁੰ ਵੀ ਉੱਤਰ ਜਾਂਦਾ ਹੈ ਤਾਂ ਉਹ ਦੁਬਾਰਾ ਤੋਂ ਲੱਗ ਨਹੀਂ ਸਕਦਾ। ਪਰਮਾਤਮਾ ਨੇ ਜਿਹੜੀ ਚੀਜ਼ਾਂ ਸਾਨੂੰ ਦਿੱਤੀਆਂ ਹਨ, ਉਸ ਦਾ ਹਮੇਸ਼ਾ ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। ਜਿਸ ਦੀਆਂ ਅੱਖਾਂ ਨਹੀਂ ਹਨ, ਉਸ ਨੂੰ ਪੁੱਛੋ ਕਿ ਛੋਟੀ ਤੋਂ ਛੋਟੀ ਚੀਜ਼ ਦੇਖਣ ਦੇ ਲਈ ਕਿਵੇਂ ਤਰਸਦੇ ਰਹਿੰਦੇ ਹਨ। ਸੰਗਤ ਜੀ, ਸਾਨੂੰ ਉਸ ਪਰਮਾਤਮਾ ਦਾ ਹਰ ਪਲ ਸ਼ੁਕਰ ਕਰਨਾ ਚਾਹੀਦਾ ਹੈ। ਜੋ ਉਸ ਮਾਲਕ ਨੇ ਨਹੀਂ ਦਿੱਤਾ, ਉਸ ਦੇ ਲਈ ਉਸ ਨੂੰ ਸ਼ਿਕਾਇਤਾਂ ਨਹੀਂ ਲਗਾਉਣੀਆਂ ਚਾਹੀਦੀਆਂ। ਉਸ ਦੇ ਦਰ ਵਿੱਚ ਦੇਰ ਹੈ ਪਰ ਹਨੇਰ ਨਹੀਂ। ਇੱਕ ਦਰਵੇਸ਼ ਆਦਮੀ ਸੀ। ਇੱਕ ਵਾਰ ਉਹ ਕਿਸੇ ਸੇਠ ਦੇ ਘਰ ਗਿਆ ਤਾਂ ਸੇਠ ਨੇ ਉਸ ਨੂੰ ਅੰਦਰ ਬੁਲਾ ਲਿਆ ਤੇ ਪੱਖਾ ਚਲਾ ਦਿੱਤਾ, ਨਾਲੇ ਉਸ ਨੂੰ ਸੋਫੇ ਤੇ ਬੈਠਣ ਨੂੰ ਕਹਿ ਦਿੱਤਾ। ਉਸ ਨੂੰ ਬੜੇ ਪਿਆਰ ਨਾਲ ਖਾਣਾ ਖਵਾਇਆ। ਦਰਵੇਸ਼ ਉਸ ਸੇਠ ਦੀ ਸੇਵਾ ਤੋਂ ਬਹੁਤ ਜ਼ਿਆਦਾ ਖੁਸ਼ ਹੋ ਗਿਆ। ਉਸ ਨੇ ਸੇਠ ਨੂੰ ਕਿਹਾ ਕਿ ਸੇਠ ਜੀ, ਅੱਜ ਤੁਸੀਂ ਮੇਰੀ ਬਹੁਤ ਸੇਵਾ ਕੀਤੀ ਹੈ। ਤੁਸੀਂ ਕਿੰਨੇ ਪਿਆਰ ਦੇ ਨਾਲ ਮੈਨੂੰ ਲੰਗਰ ਖਵਾਇਆ ਹੈ ਤੇ ਪਾਣੀ ਪਿਲਾਇਆ ਹੈ। ਤੁਸੀਂ ਮੇਰੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਜੇਕਰ ਤੁਹਾਨੂੰ ਕੁਝ ਚਾਹੀਦਾ ਹੈ ਤਾਂ ਮੈਂ ਉਸ ਮਾਲਕ ਦੇ ਅੱਗੇ ਤੁਹਾਡੇ ਲਈ ਅਰਦਾਸ ਕਰਾਂਗਾ। ਤਾਂ ਉਹ ਸੇਠ ਬੋਲਿਆ, ਸ਼ੁਕਰ ਹੈ, ਮੈਨੂੰ ਉਸ ਮਾਲਕ ਨੇ, ਸੱਚੇ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ ਹੈ। ਮੇਰੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਜੇਕਰ ਹੁਣ ਉਹ ਮੈਨੂੰ ਦੇਣਾ ਬੰਦ ਵੀ ਕਰ ਦੇਵੇ ਤਾਂ ਵੀ ਮੈਨੂੰ ਕੋਈ ਫਰਕ ਨਹੀਂ ਪਵੇਗਾ, ਕਿਉਂਕਿ ਉਸ ਦੀ ਕਿਰਪਾ ਨਾਲ ਮੇਰੇ ਕੋਲ ਬਹੁਤ ਕੁਝ ਹੈ। ਦਰਵੇਸ਼ ਉਸ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋ ਗਿਆ ਤੇ ਕਹਿਣ ਲੱਗਾ ਕਿ ਇਹ ਬੰਦਾ ਉਸ ਮਾਲਕ ਤੇ ਰੱਬ ਆਪਣੇ ਰੱਬ ਤੋਂ ਬਹੁਤ ਖੁਸ਼ ਹੈ। ਉਹ ਮਾਲਕ ਦਾ ਬਾਰ-ਬਾਰ ਸ਼ੁਕਰ ਕਰਦਾ ਹੈ। ਉਹ ਦਰਵੇਸ਼ ਉੱਥੋਂ ਤੁਰ ਪਿਆ। ਉਹ ਥੋੜ੍ਹੀ ਦੂਰ ਹੀ ਗਿਆ ਸੀ ਕਿ ਉਸ ਨੂੰ ਇੱਕ ਭਿਖਾਰੀ ਮਿਲ ਗਿਆ। ਭਿਖਾਰੀ ਨੇ ਉਸ ਦਰਵੇਸ਼ ਦੇ ਅੱਗੇ ਆਪਣੇ ਹੱਥ ਅੱਡ ਕੇ ਭੀਖ ਮੰਗਣ ਲੱਗ ਗਿਆ। ਤਾਂ ਦਰਵੇਸ਼ ਨੇ ਕਿਹਾ ਕਿ ਭਾਈ, ਮੇਰੇ ਕੋਲ ਤਾਂ ਦੇਣ ਲਈ ਕੁਝ ਵੀ ਨਹੀਂ ਹੈ, ਜੇਕਰ ਕਹੋ ਤਾਂ ਮੈਂ ਉਸ ਮਾਲਕ ਤੋਂ ਤੇਰੇ ਲਈ ਅਰਦਾਸ ਕਰਾਂਗਾ। ਤਾਂ ਭਿਖਾਰੀ ਕਹਿਣ ਲੱਗਾ ਕਿ ਜੇਕਰ ਉਸ ਮਾਲਕ ਦੇ ਨਾਲ ਤੇਰੀ ਮੁਲਾਕਾਤ ਹੁੰਦੀ ਹੈ ਤਾਂ ਉਸ ਨੂੰ ਪੁੱਛੀਂ ਕਿ ਉਸਨੇ ਮੈਨੂੰ ਭਿਖਾਰੀ ਕਿਉਂ ਬਣਾਇਆ ਹੈ, ਮੇਰਾ ਕੀ ਕਸੂਰ ਸੀ ਕਿ ਮੈਨੂੰ ਉਸ ਨੇ ਭਿਖਾਰੀ ਬਣਾ ਦਿੱਤਾ। ਮੈਂ ਤਾਂ ਸਾਰਾ ਦਿਨ ਭੀਖ ਮੰਗਦਾ ਰਹਿੰਦਾ ਹਾਂ। ਮੈਂ ਦਿਨ ਵਿੱਚ ਪੰਜਾਹ ਲੋਕਾਂ ਤੋਂ ਭੀਖ ਮੰਗਦਾ ਹਾਂ, ਤਾਂ ਸਾਰੇ ਦਿਨ ਵਿੱਚ ਮੈਨੂੰ ਦੋ ਲੋਕ ਹੀ ਭੀਖ ਦਿੰਦੇ ਹਨ, ਕੋਈ ਪੰਜ ਰੁਪਏ ਤੇ ਕੋਈ ਦਸ ਰੁਪਏ। ਬਾਕੀ ਲੋਕ ਤਾਂ ਮੈਨੂੰ ਧੱਕੇ ਮਾਰਦੇ ਹਨ। ਤੇ ਕੋਈ ਮੈਨੂੰ ਕਹਿੰਦਾ ਹੈ ਕਿ ਚੰਗਾ ਭਲਾ ਤਾਂ ਹੈ, ਤੇਰੇ ਹੱਥ ਪੈਰ ਤਾਂ ਸਹੀ ਸਲਾਮਤ ਹਨ, ਕੀ ਤੂੰ ਅਪਾਹਿਜ ਹੈ? ਕੋਈ ਕੰਮ ਕਿਉਂ ਨਹੀਂ ਕਰਦਾ? ਤੂੰ ਮਿਹਨਤ ਕਰ ਲਿਆ ਕਰ, ਤੈਨੂੰ ਫ੍ਰੀ ਵਿੱਚ ਮੰਗਣ ਦੀ ਆਦਤ ਪੈ ਗਈ ਹੈ। ਕੋਈ ਤਾਂ ਪਾਗਲ ਤੱਕ ਬੋਲ ਦਿੰਦਾ ਹੈ। ਤੂੰ ਮੇਰੇ ਲਈ ਉਸ ਮਾਲਕ ਤੋਂ ਪੁੱਛਣਾ ਕਿ ਉਸਨੇ ਮੈਨੂੰ ਭਿਖਾਰੀ ਕਿਉਂ ਬਣਾਇਆ ਹੈ। ਉਹ ਦਰਵੇਸ਼ ਉੱਥੋਂ ਚਲਾ ਗਿਆ। ਕੁਝ ਸਮੇਂ ਦੇ ਲਈ ਉਹ ਤਪੱਸਿਆ ਤੇ ਬੈਠ ਗਿਆ। ਫਿਰ ਉਸ ਮਾਲਕ ਨੇ ਆਪਣੇ ਦਰਸ਼ਨ ਦਿੱਤੇ ਤਾਂ ਉਸਨੇ ਪਹਿਲਾਂ ਮਾਲਕ ਤੋਂ ਉਸ ਸੇਠ ਦੇ ਬਾਰੇ ਪੁੱਛਿਆ ਕਿ ਉਹ ਇੱਕ ਚੰਗਾ ਬੰਦਾ ਹੈ, ਸਾਰਿਆਂ ਦੀ ਮਦਦ ਕਰਦਾ ਹੈ, ਭੁੱਖਿਆਂ ਨੂੰ ਖਾਣਾ ਖਵਾਉਂਦਾ ਹੈ, ਕਿਸੇ ਦੀ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਉਹ ਪੂਰੀ ਮਦਦ ਕਰਦਾ ਹੈ, ਉਹ ਤਨ ਮਨ ਨਾਲ ਸਾਰਿਆਂ ਦੀ ਸੇਵਾ ਕਰਦਾ ਹੈ। ਉਹ ਕਹਿੰਦਾ ਹੈ ਕਿ ਉਸ ਮਾਲਕ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਜੇਕਰ ਹੁਣ ਮੈਨੂੰ ਦੇਣਾ ਬੰਦ ਵੀ ਕਰ ਦੇਵੇ ਤਾਂ ਤਾਂ ਵੀ ਮੇਰੀ ਕਈ ਪੀੜ੍ਹੀਆਂ ਆਰਾਮ ਨਾਲ ਬੈਠ ਕੇ ਖਾਣਾ ਖਾ ਸਕਦੀਆਂ ਹਨ। ਮਾਲਕ ਨੇ ਕਿਹਾ ਕਿ ਉਸ ਅਮੀਰ ਬੰਦੇ ਨੂੰ ਕਹਿ ਦੇਣਾ ਕਿ ਉਹ ਉਸ ਮਾਲਕ ਦਾ, ਆਪਣੇ ਸਤਿਗੁਰੂ ਦਾ, ਜੋ ਸਾਰਾ ਦਿਨ ਸ਼ੁਕਰ ਕਰਦਾ ਰਹਿੰਦਾ ਹੈ, ਤੇ ਜੇਕਰ ਉਹ ਸ਼ੁਕਰਾਨਾ ਕਰਨਾ ਹੀ ਬੰਦ ਕਰ ਦੇਵੇ ਤਾਂ ਮੈਂ ਉਸ ਨੂੰ ਹੋਰ ਦੇਣਾ ਬੰਦ ਕਰ ਦੇਵਾਂਗਾ। ਤਾਂ ਉਹ ਦਰਵੇਸ਼ ਸੇਠ ਨੂੰ ਕਹਿੰਦਾ ਹੈ ਕਿ ਹੇ ਭਾਈ, ਤੂੰ ਉਸ ਮਾਲਕ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ। ਜਿੰਨਾ ਤੂੰ ਉਸ ਮਾਲਕ ਦਾ ਸ਼ੁਕਰ ਕਰੇਂਗਾ, ਉਹ ਤੇਰੇ ਭੰਡਾਰੇ ਹੋਰ ਭਰ ਦੇਣਗੇ। ਸਾਧ ਨੇ ਕਿਹਾ, ਜੇਕਰ ਤੂੰ ਸ਼ੁਕਰਾਨਾ ਕਰਨਾ ਬੰਦ ਨਹੀਂ ਕਰੇਂਗਾ, ਉਹ ਤੈਨੂੰ ਦੇਣਾ ਬੰਦ ਨਹੀਂ ਕਰੇਗਾ। ਉਸ ਦਾ ਹਰ ਪਲ ਸ਼ੁਕਰਾਨਾ ਕਰੋ, ਉਹ ਸਾਨੂੰ ਦਿੰਦੇ ਹੋਏ ਨਹੀਂ ਥੱਕੇਗਾ, ਬਲਕਿ ਅਸੀਂ ਲੈਂਦੇ ਲੈਂਦੇ ਥੱਕ ਜਾਵਾਂਗੇ। ਉਹ ਦਾਤਾ ਤਾਂ ਦੇਣਾ ਬੰਦ ਨਹੀਂ ਕਰੇਗਾ। ਫਿਰ ਉਹ ਸਾਧ ਉਸ ਫਕੀਰ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਮੈਂ ਉਸ ਮਾਲਕ ਨੂੰ ਮਿਲਿਆ ਹਾਂ ਤੇ ਮੈਂ ਉਸ ਨੂੰ ਪੁੱਛਿਆ ਕਿ ਉਹ ਫਕੀਰ ਦਾ ਕੀ ਦੋਸ਼ ਹੈ, ਤਾਂ ਉਹ ਬੋਲੇ ਕਿ ਉਹ ਤਾਂ ਉਸ ਪਰਮਾਤਮਾ ਨੂੰ ਸਾਰਾ ਦਿਨ ਦੋਸ਼ ਦਿੰਦਾ ਰਹਿੰਦਾ ਹੈ। ਜਦੋਂ ਤੱਕ ਉਹ ਦੋਸ਼ ਦੇਣਾ ਬੰਦ ਨਹੀਂ ਕਰੇਗਾ, ਉਦੋਂ ਤੱਕ ਉਹ ਭਿਖਾਰੀ ਹੀ ਰਹੇਗਾ, ਕਿਉਂਕਿ ਉਹ ਮਾਲਿਕ ਉਸ ਪਰਮਾਤਮਾ ਤੇ ਦੋਸ਼ ਲਾਉਂਦਾ ਹੈ ਤੇ ਦੁਆਰਾ ਦਿੱਤੀਆਂ ਗਈਆਂ ਦਾਤਾਂ ਦਾ ਸ਼ੁਕਰ ਨਹੀਂ ਕਰਦਾ। ਅਸੀਂ ਆਪਣੇ ਕਰਮਾਂ ਦੇ ਕਾਰਨ ਸੇਠ ਬਣੇ ਹੁੰਦੇ ਹਾਂ ਅਤੇ ਬੁਰੇ ਕਰਮਾਂ ਦੇ ਕਾਰਨ ਭਿਖਾਰੀ ਬਣਦੇ ਹਾਂ। ਜਿਵੇਂ ਦਾ ਬੀਜੋਗੇ, ਉਵੇਂ ਦਾ ਹੀ ਕੱਟਾਂਗੇ। ਜੇਕਰ ਅਸੀਂ ਅੰਬ ਦਾ ਪੌਦਾ ਲਗਾਵਾਂਗੇ ਤਾਂ ਸਾਨੂੰ ਅੰਬ ਹੀ ਮਿਲਣਗੇ। ਜੇਕਰ ਅਸੀਂ ਮਿਰਚ ਦਾ ਪੌਦਾ ਲਗਾਵਾਂਗੇ ਤਾਂ ਸਾਨੂੰ ਮਿਰਚ ਹੀ ਮਿਲੇਗੀ। ਜਦੋਂ ਤੱਕ ਬੰਦਾ ਸੇਠ ਬਣਦਾ ਹੈ ਤੇ ਕੋਈ ਭਿਖਾਰੀ, ਤਾਂ ਉਹ ਆਪਣੇ ਕੀਤੇ ਗਏ ਕਰਮਾਂ ਦੇ ਕਾਰਨ ਹੀ ਬਣਦੇ ਹਨ, ਕਿਉਂਕਿ ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਅਸੀਂ ਚੰਗੇ ਬਣਾਂਗੇ। ਇਸ ਕਰਕੇ ਬਾਬਾ ਜੀ ਦੀ ਕਦਰ ਕਰਨੀ ਚਾਹੀਦੀ ਹੈ। ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਅਸੀਂ ਸੇਠ ਬਣਾਂਗੇ ਤੇ ਜੇਕਰ ਅਸੀਂ ਬੁਰੇ ਕਰਮ ਕਰਦੇ ਹਾਂ ਤਾਂ ਅਸੀਂ ਭਿਖਾਰੀ ਬਣਾਂਗੇ। ਇਸ ਕਰਕੇ ਬਾਬਾ ਜੀ ਬਾਰ-ਬਾਰ ਸਾਨੂੰ ਇਹੀ ਗੱਲ ਕਹਿੰਦੇ ਹਨ ਕਿ ਚੰਗੇ ਕਰਮ ਕਰੋ, ਉਸ ਮਾਲਕ ਤੋਂ ਜਿਹੜਾ ਨਾਮ ਲਿਆ ਹੈ ਉਸ ਦਾ ਸਿਮਰਨ ਕਰੋ, ਬਾਕੀ ਸਭ ਕੁਝ ਉਸ ਮਾਲਕ ਤੇ ਛੱਡ ਦਵੋ, ਉਹ ਸਾਡੇ ਲਈ ਜੋ ਕਰਨਗੇ ਚੰਗਾ ਹੀ ਕਰਨਗੇ। ਜਿਸ ਦਿਨ ਸਤਸੰਗ ਵਿੱਚ ਬੈਠ ਕੇ ਆਪਣੇ ਅੰਦਰ ਇਹ ਭਾਵ ਆਉਣ ਲੱਗ ਜਾਣਗੇ, ਜਿਹੜਾ ਦੁੱਖ ਮੈਨੂੰ ਮਿਲਿਆ ਹੈ ਉਹ ਦੁੱਖ ਮਾਲਕ ਕਿਸੇ ਹੋਰ ਨੂੰ ਨਾ ਦੇਵੇ, ਜੋ ਸੁੱਖ ਮੈਨੂੰ ਮਿਲਿਆ ਹੈ ਉਹ ਬਾਬਾ ਜੀ ਸਭ ਨੂੰ ਦੇਵੇ, ਤਾਂ ਉਦੋਂ ਸਮਝ ਲੈਣਾ ਕਿ ਬਾਬਾ ਜੀ ਤੁਹਾਨੂੰ ਮਿਲਣ ਦੇ ਲਈ ਆਪਣੇ ਕਦਮ ਬਣਾਉਣੇ ਸ਼ੁਰੂ ਕਰ ਦਿੱਤੇ ਹਨ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਭਜਨ ਸਿਮਰਨ 'ਤੇ ਜ਼ੋਰ ਦੇਣਾ ਚਾਹੀਦਾ ਹੈ, ਕਿਉਂਕਿ ਦੇਣ ਵਾਲਾ ਵੀ ਉਹੀ ਹੈ ਅਤੇ ਸਾਡੇ ਤੋਂ ਖੋਹਣ ਵਾਲਾ ਵੀ ਉਹੀ ਹੈ। ਇਸ ਕਰਕੇ ਕਦੇ ਵੀ ਆਪਣੇ ਮਨ ਨੂੰ ਡੋਲਣ ਨਹੀਂ ਦੇਣਾ ਚਾਹੀਦਾ ਅਤੇ ਹਮੇਸ਼ਾ ਉਸ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਰਾਧਾ ਸੁਆਮੀ।